ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਫਿਰ ਮੇਰੇ ਚੈਨਲ ਤੇ। ਅੱਜ ਆਪਾਂ ਗੱਲ ਕਰਦੇ ਹਾਂ ਉਹ ਖਰਬਪਤੀ ਬੰਦੇ ਦੀ। ਮਤਲਬ ਵੀ ਇੰਨਾ ਕੁ ਪੈਸਾ ਸੀ ਉਹ ਬੰਦੇ ਕੋਲ, ਪਰ ਉਹਦੀ ਇੱਕ ਗੰਦੀ ਆਦਤ ਨੇ ਨਾ ਉਹਨੂੰ ਮੌਤ ਦੇਤੀ। ਮਰ ਗਿਆ ਸੀਗਾ ਉਹ ਗੰਦੀ ਆਦਤ ਕਰਕੇ। ਉਹ ਗੰਦੀ ਆਦਤ ਸੀਗੀ ਜਨਾਨੀਬਾਜ਼ੀ ਦੀ। ਅਤੇ ਉਹ ਮਤਲਬ ਵੀ ਇੰਨਾ ਰਾਤ ਨੂੰ ਜਿਹੜੀਆਂ ਜਨਾਨੀਆਂ ਬੁਲਾਉਂਦਾ ਸੀ ਨਾ, ਉਹਨਾਂ ਨੂੰ ਚੈੱਕ ਐਂ ਦੇ ਦਿੰਦਾ ਸੀ, ਜਾਂ ਭਰ ਲਓ ਜਿੰਨਾ ਭਰਨਾ, ਜਿੰਨੇ ਲੈ ਕੇ ਆਉਣੇ ਲੈ ਜਾਓ। ਐਂ ਪਾਣੀ ਵਾਂਗੂ ਪੈਸਾ ਵਹਾ ਦਿੰਦਾ ਸੀਗਾ ਉਹ ਜਨਾਨੀਆਂ ਪਿੱਛੇ ਤਾਂ। ਮਤਲਬ ਉਹੀ ਮੌਤ ਦਾ ਕਾਰਨ ਬਣੀਆਂ ਉਹਨਾਂ ਦੀਆਂ, ਉਹਦੀ ਮੌਤ ਦਾ ਕਾਰਨ ਉਹ ਜਨਾਨੀਆਂ ਹੀ ਬਣੀਆਂ ਗੀਆਂ। ਉਹ ਗੰਦੀ ਆਦਤ ਹੀ ਉਹਦੀ ਮੌਤ ਦਾ ਕਾਰਨ ਬਣੀ। ਚਲੋ ਆਪਾਂ ਕਰਦੇ ਹਾਂ ਕਹਾਣੀ ਸ਼ੁਰੂ। ਇਹ ਕਹਾਣੀ ਹੁੰਦੀ ਹੈ ਕਰਤਾਰਪੁਰ ਤੋਂ ਸ਼ੁਰੂ। ਕਰਤਾਰਪੁਰ 'ਚ ਨਾ ਮਤਲਬ ਵੀ ਕਰਤਾਰਪੁਰ ਦੇ ਇਲਾਕੇ ਦਾ ਰਹਿਣ ਵਾਲਾ ਸੀਗਾ ਰਵੀਸ਼ ਕੁਮਰਾ। ਉਹਦਾ ਕੱਚਾ ਨਾਮ ਸੀਗਾ ਰਵੀ। ਅਤੇ ਉਹ ਉੱਨੀ ਸੌ ਸੱਤਰ 'ਚ ਦਿੱਲੀ ਤੋਂ I T ਕਰਕੇ ਅਮਰੀਕਾ ਚਲਾ ਜਾਂਦਾ ਗਾ। ਅਮਰੀਕਾ ਜਾਣ ਤੋਂ ਬਾਅਦ ਉੱਨੀ ਸੌ ਛਿਹੱਤਰ 'ਚ ਉਹਦਾ ਹੋ ਜਾਂਦਾ ਵਿਆਹ, ਦੋ ਬੇਟੀਆਂ ਹੁੰਦੀਆਂ ਉਹਦੇ। ਪਰ ਉਹਨਾਂ ਉਹ ਮਤਲਬ ਵੀ ਆਪਦੇ ਘਰ ਵਾਲੇ ਤੋਂ ਅੱਡ ਰਹਿਣ ਲੱਗ ਜਾਂਦਾ, ਮਤਲਬ ਡਿਵੋਰਸ ਹੋ ਜਾਂਦਾ ਉਹਨਾਂ ਦਾ। ਡਿਵੋਰਸ ਹੋਣ ਤੋਂ ਬਾਅਦ ਅੱਡ ਅੱਡ ਰਹਿਣ ਲੱਗ ਜਾਂਦੇ ਆ। ਦੋ ਬੇਟੀਆਂ ਹੋ ਹੋਣ ਦੇ ਬਾਵਜੂਦ ਵੀ ਉਹ ਜਨਾਨੀਬਾਜ਼ੀ ਕਰਦਾ ਸੀਗਾ, ਵੇਖੋ ਤੁਸੀਂ। ਪਰ ਜਿਹਦੇ ਕੋਲ ਪੈਸਾ ਹੁੰਦਾ, ਪਰ ਉਹ ਉਹਨਾਂ ਐਂ ਬਹਾਉਂਦਾ ਗਾ ਪੈਸਾ। ਉੱਨੀ ਸੌ ਛਿਹੱਤਰ 'ਚ ਉਹਦਾ ਵਿਆਹ ਹੋ ਜਾਂਦਾ ਹੈਗਾ ਅਤੇ ਇੱਕ ਰਾਤ ਆਉਂਦੀ ਆ, ਮਤਲਬ ਵੀ ਕਾਲੀ ਰਾਤ ਉਹਦੇ ਲਈ, ਤੀਹ ਨਵੰਬਰ ਦੋ ਹਜ਼ਾਰ ਬਾਰਾਂ ਨੂੰ, ਜਦੋਂ ਉਹਦੀ ਮੌਤ ਹੁੰਦੀ ਹੈਗੀ। ਤੀਹ ਨਵੰਬਰ ਦੋ ਹਜ਼ਾਰ ਬਾਰਾਂ ਨੂੰ ਪੁਲਿਸ ਸਟੇਸ਼ਨ ਇੱਕ ਫੋਨ ਆਉਂਦਾ ਗਾ ਉਹਦੀ ਘਰ ਵਾਲੀ ਰਾਣੀ ਦਾ। ਉਹ ਦੱਸਦੀ ਹੈਗੀ ਵੀ ਐਵੇਂ ਮੇਰੇ ਐਵੇਂ ਐਵੇਂ ਮੇਰੇ ਪਤੀ ਦੀ ਮੌਤ ਹੋਈ ਪਈ ਆ, ਵੀ ਤੁਸੀਂ ਆ ਜਾਓ। ਜਦੋਂ ਪੁਲਿਸ ਜਾਂਦੀ ਹੈਗੀ, ਜਾਂਚ ਪੜਤਾਲ ਕਰਦੀ ਹੈਗੀ, ਪੁੱਛਦੀ ਆ ਉਹ ਤੋਂ ਵੀ ਕੀ ਹੋਇਆ ਸੀਗਾ, ਕਿਵੇਂ ਹੋਇਆ, ਕੀ ਕਹਾਣੀ ਹੋਈ ਆ। ਉਹ ਦੱਸਦੀ ਹੈਗੀ ਵੀ ਉਹ ਉਹ ਨਾ ਅੱਡ ਰਹਿ ਰਹੇ ਹੁਣ ਤਾਂ। ਪਹਿਲਾਂ ਤਾਂ ਉਹ ਅੱਡ ਅੱਡ ਤਾਂ ਰਹਿਣ ਲੱਗ ਗਏ ਸੀਗੇ ਘਰ ਵਾਲੀ ਨਾਲ, ਡਿਵੋਰਸ ਤਾਂ ਹੋ ਹੀ ਗਿਆ ਸੀ ਉਹਦਾ, ਪਰ ਪਿਛਲੇ ਨਾ ਕੁਝ ਦਿਨਾਂ ਤੋਂ, ਕੁਝ ਮਹੀਨਿਆਂ ਤੋਂ ਇਕੱਠੇ ਰਹਿਣ ਲੱਗ ਗਏ ਸੀਗੇ, ਐਜ਼ ਏ ਦੋਸਤ ਇਕੱਠੇ ਰਹਿਣ ਲੱਗ ਗਏ ਸੀਗੇ। ਅਤੇ ਫਿਰ ਉਹ ਦੱਸਦੀ ਹੈਗੀ ਵੀ ਰਾਤ ਨੂੰ ਅਸੀਂ ਰੋਟੀ ਪਾਣੀ ਖਾ ਕੇ ਪੈ ਗਏ ਸੀਗੇ, ਅਤੇ ਪਰ ਕਹਿੰਦੀ ਮੈਨੂੰ ਨਾ ਇੱਕ ਆਹਟ ਮਹਿਸੂਸ ਹੋਈ ਵੀ ਕੋਈ ਬੰਦੇ ਆਏ ਆ ਘਰੇ ਸਾਡੇ। ਅਤੇ ਜਦੋਂ ਬਾਹਰ ਦੇਖਣ ਆਈ ਤਾਂ ਮਤਲਬ ਵੀ ਉਹਦੀਆਂ ਲੱਤਾਂ ਬਾਹਾਂ ਬੰਨ੍ਹਤੀਆਂ ਉਹਨਾਂ ਨੇ, ਮੂੰਹ ਬੰਨ੍ਹਤਾ ਸਾਰਾ ਟੇਪ ਨਾਲ, ਅਤੇ ਉਹਦੇ ਘਰ ਵਾਲੇ ਨੂੰ ਵੀ ਚੱਕ ਲਿਆਂਦਾ। ਅਤੇ ਉਹ ਕਹਿੰਦੀ ਰਹਿ ਗਈ ਵੀ ਇਹ ਹਾਰਟ ਪੇਸ਼ੈਂਟ ਆ, ਹਾਰਟ ਪੇਸ਼ੈਂਟ ਆ, ਵੀ ਛੱਡ ਦਿਉ, ਛੱਡ ਦਿਉ। ਪਰ ਉਹਨਾਂ ਉਹ ਆਈ ਮਾਰਨ ਸੀਗੇ, ਕਿੱਥੇ ਛੱਡ ਦਿੰਦੇ। ਅਤੇ ਫਿਰ ਉਹ ਮਤਲਬ ਵੀ ਉਹਨੂੰ ਮਾਰ ਕੇ ਚਲੇ ਜਾਂਦੇ ਹੈਗੇ। ਪਰ ਉਹਦੇ ਨਾ ਕੋਈ ਗੋਲੀ ਵੱਜੀ ਹੁੰਦੀ ਆ, ਨਾ ਉਹਦੇ ਕੋਈ ਕੱਟ ਵੱਢ ਹੁੰਦਾ ਸਰੀਰ 'ਚ, ਫਿਰ ਉਹਦੀ ਮੌਤ ਹੋਈ ਤਾਂ ਹੋਈ ਕਿਵੇਂ? ਫਿਰ ਉਹ ਜਦੋਂ ਮਤਲਬ ਵੀ ਉਹ ਉੱਥੇ ਫੋਰੈਂਸਿਕ ਲੈਬ 'ਚ ਭੇਜਦੇ ਹੈਗੇ, ਉਹਦੀ ਪੋਸਟਮਾਰਟਮ ਹੁੰਦਾ ਗਾ, ਅਤੇ ਨਾ ਉਹਦੇ ਨਹੁੰਆਂ 'ਚੋਂ ਪਤਾ ਲੱਗਦਾ, ਨਹੁੰਆਂ ਤੋਂ, ਆਹ ਨਾਖੂਨ ਆ ਨਾ ਜਿਹੜੇ, ਇਹਦੇ ਡੀ ਐਨ ਏ ਤੋਂ ਪਤਾ ਲੱਗਦਾ ਵੀ ਕੌਣ ਸੀਗੇ ਮਾਰਨ ਵਾਲੇ। ਅਤੇ ਜਦੋਂ ਡੀ ਐਨ ਏ 'ਚ ਦੇਖਦੇ ਆ, ਉਹ ਦੋ ਬੰਦੇ ਨਿਕਲੇ ਆਉਂਦੇ ਹੈਗੇ, ਉਹਨਾਂ ਨੂੰ ਫਿਰ ਕ੍ਰਿਮੀਨਲ ਲਿਸਟ 'ਚ ਪਾਇਆ ਜਾਂਦਾ ਗਾ। ਅਤੇ ਉਹ ਮਤਲਬ ਵੀ ਦੋਨੇ ਗੁੰਡੇ ਹੁੰਦੇ ਆ, ਪਤਾ ਲੱਗ ਜਾਂਦਾ ਵੀ ਕੌਣ ਸੀਗਾ। ਉਹ ਦੋ ਬੰਦਿਆਂ ਦੇ ਨਾਮ ਸੀਗੇ ਜੇ ਬੀ ਐਲ ਅਤੇ ਔਸਟੇਜ।
ਅਤੇ ਪਰ ਦੁਕਾਨ ਇੱਕ ਹੋਰ ਬੰਦੇ, ਤਿੰਨ ਜਾਣਿਆਂ ਦੇ ਡੀ ਐਨ ਏ ਮਿਲਦੇ ਉਹਦੇ ਨਹੁੰ 'ਚੋਂ, ਬੰਦੇ ਦੇ ਨਹੁੰ 'ਚੋਂ ਤਿੰਨ ਜਾਣਿਆਂ ਦੇ ਡੀ ਐਨ ਏ ਮਿਲਦੇ ਆ। ਇਹ ਦੋਨੇ ਦਾ ਹੁਣ ਕ੍ਰਿਮੀਨਲ ਕ੍ਰਿਮੀਨਲ ਉਹਨਾਂ ਦਾ ਪਤਾ ਲੱਗ ਹੀ ਗਿਆ ਵੀ ਇਹ ਤਾਂ ਮੰਨ ਗਏ। ਇਹਨਾਂ ਨੂੰ ਜਦੋਂ ਚੱਕ ਲਿਆਂਦਾ ਨਾ, ਇਹ ਤਾਂ ਮੰਨ ਗਏ ਵੀ ਹਾਂ ਅਸੀਂ ਮਾਰਿਆ। ਅਤੇ ਪਰ ਤੀਜਾ ਬੰਦਾ ਸੀਗਾ ਜਿਹੜਾ ਲੂਕਸ, ਉਹਦਾ ਕੀ ਯੋਗਦਾਨ ਸੀਗਾ ਇਹਦੇ 'ਚ? ਉਹ ਕਹਾਣੀ ਇੰਟਰਸਟਿੰਗ ਆ ਵੀ ਤਿੰਨ ਜਣਿਆਂ ਦੇ ਡੀ ਐਨ ਏ ਮਿਲੇ ਸੀਗੇ ਉਹਦੇ ਨਹੁੰ 'ਚੋਂ, ਦੋ ਤਾਂ ਮੰਨ ਗਏ, ਫੜੇ ਗਏ, ਅਤੇ ਉਹ ਵੀ ਕਹਿੰਦੀ, ਉਹਦੀ ਘਰ ਰਾਣੀ ਘਰ ਵਾਲੀ ਵੀ ਕਹਿੰਦੀ ਦੋ ਜਾਣੇ ਆਏ ਸੀਗੇ ਮਾਰਨ ਤਾਂ। ਪਰ ਤੀਜਾ ਬੰਦਾ ਸੀਗਾ ਜਿਹੜਾ ਸੀਗਾ ਲੂਕਸ, ਉਹਦੀ ਉਹਦਾ ਕੀ ਯੋਗਦਾਨ ਸੀਗਾ ਇਹਦੇ 'ਚ? ਮਤਲਬ ਵੀ ਕੀ ਕਾਰਨ ਸੀਗਾ ਵੀ ਜਿਹੜਾ ਇਹਦੇ ਨਹੁੰ 'ਚ ਉਹ ਆਇਆ, ਵੀ ਉਹਦਾ ਡੀ ਐਨ ਏ ਆਇਆ? ਉਹ ਸੀਗਾ ਹੋਮਲੈਸ ਬੰਦਾ ਜਮਾਂ ਲੁਕਸ, ਮਤਲਬ ਵੀ ਕੋਈ ਨਹੀਂ ਸੀਗਾ ਉਹਦਾ ਘਰ ਬਾਰ, ਨਾ ਕੋਈ ਆਸੇ ਪਾਸੇ ਕੋਈ ਨਹੀਂ ਸੀਗਾ। ਜਿਵੇਂ ਆਪਾਂ ਪੀ ਕੇ ਫਿਲਮ 'ਚ ਨਹੀਂ ਦੇਖਿਆ ਸੀਗਾ, ਉਹ ਮਤਲਬ ਵੀ ਕੰਧਾਂ 'ਤੇ ਪਿਸ਼ਾਬ ਕਰਕੇ ਰਾਤ ਨੂੰ ਪੁਲਿਸ ਸਟੇਸ਼ਨ 'ਚ ਰਾਤਾਂ ਕੱਟਦਾ ਸੀਗਾ, ਉਹੀ ਇਹਦੀ ਕਹਾਣੀ ਸੀਗੀ। ਮਤਲਬ ਵੀ ਕੋਈ ਲੁੱਟ ਖੋਹ ਕਰਕੇ ਜਾਂ ਕਿਸੇ ਕਾਰ ਦਾ ਸ਼ੀਸ਼ਾ ਭੰਨ ਕੇ ਇਹ ਨਾ ਮਤਲਬ ਵੀ ਜੇਲ੍ਹ ਚਲਾ ਜਾਂਦਾ ਸੀਗਾ ਰਹਿਣ ਵਾਸਤੇ ਰਾਤ ਨੂੰ। ਅਤੇ ਉਹੀ ਇਹਦੀ ਉਹ ਉਸ ਟਾਈਮ ਉਹ ਉੱਦਾਂ ਹੀ ਸੀਗਾ, ਪਰ ਇਹਨੇ ਨਾ ਬਾਰਾਂ ਬੀਅਰਾਂ ਪੀਤੀਆਂ ਸੀ ਜਿੱਦੇ ਤੀਹ ਨਵੰਬਰ ਦੋ ਹਜ਼ਾਰ ਬਾਰਾਂ ਨੂੰ ਇਹਦੀ ਮੌਤ ਹੋਈ ਹੈ ਰਵੀ ਦੀ। ਅਤੇ ਉਹਨੂੰ ਨਾ ਮਤਲਬ ਇਹਦਾ ਹਸਪਤਾਲ 'ਚ ਸੀਗਾ ਉਸ ਟਾਈਮ, ਉਸ ਦਿਨ, ਫਿਰ ਉਹਦਾ ਡੀ ਐਨ ਏ ਕਿਵੇਂ ਆਇਆ? ਤਾਂ ਕਾਫੀ ਜਾਂਚ ਪੜਤਾਲ ਕਰਨ ਤੋਂ ਬਾਅਦ ਪਤਾ ਲੱਗਦਾ ਵੀ ਜਿਹੜਾ ਉਹਨੇ ਮਤਲਬ ਵੀ ਬਾਰਾਂ ਬੀਅਰਾਂ ਪੀਤੀਆਂ ਸੀਗੀਆਂ ਨਾ, ਉਹਦਾ ਮਤਲਬ ਵੀ ਇੱਥੇ ਨਾ ਇੱਥੇ ਜਿਹੜੀ ਡਰਿਪ ਜਿਹੀ ਲੱਗਦੀ ਆ ਖਣੀ ਬੁਖਾਰ ਚੈੱਕ ਕਰਨ ਨੂੰ ਖਣੀ ਕਾਸ ਨੂੰ, ਅਤੇ ਉਹ ਇੱਥੇ ਲਾਈ ਸੀਗੀ ਉਹਦੇ 'ਤੇ, ਉਹੀ ਮਤਲਬ ਵੀ ਰਵੀ ਦੇ ਲਾਈ ਸੀਗੀ ਪੁਲਿਸ ਨੇ, ਮਤਲਬ ਮਤਲਬ ਡਾਕਟਰਾਂ ਨੇ, ਜਿਹੜੀ ਇੱਥੇ ਉਹਦੇ ਉਹਦੇ ਲਾਈ ਸੀਗੀ ਲੁਕਸ ਦੇ ਇੱਥੇ ਨਹੁੰ 'ਤੇ, ਅਤੇ ਉਹੀ ਉਹਦੇ ਲਾਈ ਸੀਗੀ ਰਵੀ ਦੇ, ਤਾਂ ਕਰਕੇ ਇਹਨਾਂ ਦਾ ਡੀ ਐਨ ਏ ਉਹਦੇ 'ਚ ਮਿਲਿਆ ਸੀਗਾ, ਲੁਕਸ ਦਾ ਡੀ ਐਨ ਏ ਉਹਦੇ 'ਚ ਮਿਲਿਆ। ਪਹਿਲਾਂ ਮਤਲਬ ਉਹਦੇ ਰਵੀ ਉਹਦੇ ਲਾ ਕੇ ਨਾ ਲੁਕਸ ਦੇ, ਫਿਰ ਉਹ ਰਵੀ ਦੇ ਲਾਈ ਸੀਗੀ, ਅਤੇ ਤਾਂ ਕਰਕੇ ਉਹਦਾ ਡੀ ਐਨ ਏ ਮਤਲਬ ਵੀ ਉਹਦੇ ਰਵੀ ਦੇ ਬੋਡੀ 'ਚ ਮਿਲਿਆ। ਹੁਣ ਉਹ ਪੁੱਛਦੇ ਆ ਮਤਲਬ ਮੌਤ ਦਾ ਕਾਰਨ ਕੌਣ ਬਣਿਆ ਅਤੇ ਕਿਹਨੇ ਮਰਵਾਇਆ ਹੈਗਾ। ਤੁਹਾਨੂੰ ਮੈਂ ਦੱਸਿਆ ਸੀਗਾ ਵੀ ਜਨਾਨੀ ਬਾਜ ਬਹੁਤ ਜਨਾਨੀ ਬਾਜ ਸੀਗਾ, ਅਤੇ ਪਰ ਇਹਨਾਂ ਦੇ ਦੋ ਮਤਲਬ ਵੀ ਬਹੁਤ ਹੀ ਖਾਸ ਜਨਾਨੀਆਂ ਸੀਗੀਆਂ, ਜਿਨ੍ਹਾਂ 'ਚੋਂ ਇੱਕ ਦਾ ਇੱਕ ਤਾਂ ਬਾਹਲੀ ਕਲੋਜ਼ ਸੀ, ਉਹਦਾ ਨਾਂ ਸੀ ਕਟਰੀਨਾ। ਉਹ ਕਟਰੀਨਾ ਨਹੀਂ, ਹੋਰ ਕਟਰੀਨਾ ਗੀ ਜਿਹੜੀ ਤੁਸੀਂ ਸੋਚ ਲਿਓ, ਉਹ ਕਟਰੀਨਾ ਨਹੀਂ, ਇਹ ਹੋਰ ਕਟਰੀਨਾ ਗੀ। ਅਤੇ ਜਦੋਂ ਫਿਰ ਉਹ ਪ ਪੁੱਛਦੇ ਆ, ਪੜਤਾਲ ਕਰਦੇ ਆ, ਗਿਆਰਾਂ ਸਾਲ ਇੱਕ ਸਾਲ ਤੋਂ ਪਹਿਲਾਂ ਵੱਖ ਹੋ ਗਏ ਸੀਗੇ ਇਹ ਦੋਨੇ ਦੋ ਹਜ਼ਾਰ ਗਿਆਰਾਂ 'ਚ। ਕਟਰੀਨਾ ਨਾਲ ਇਹ ਮਤਲਬ ਵੀ ਅੱਡ ਅੱਡ ਰਹਿਣ ਲੱਗ ਗਏ ਸੀਗੇ, ਅਤੇ ਜਿਹੜਾ ਉਹ ਖਰਚਾ ਖੁਰਚਾ ਚੱਕਣੋਂ ਹਟ ਗਿਆ ਸੀਗਾ ਕਟਰੀਨਾ ਦਾ ਇਹ। ਅਤੇ ਫਿਰ ਉਹ ਕਟਰੀਨਾ, ਤੁਹਾਨੂੰ ਪਤਾ ਤਾਂ ਹੈਗਾ ਹੈਗਾ ਵੀ ਪੈਸਾ ਜਿਹਦਾ ਇੱਕ ਵਾਰੀ ਮੋਹ ਪੈ ਜੇ, ਫਿਰ ਉਹ ਨਾ ਉਹ ਮਤਲਬ ਵੀ ਸਾਰਾ ਤਿਆਰ ਕਰਕੇ ਦਿੰਦੀ ਹੈਗੀ ਨਕਸ਼ਾ ਘਰ ਦਾ ਕਟਰੀਨਾ ਆਪਦੇ ਭਰਾ ਨੂੰ। ਇਹਦਾ ਭਰਾ ਕੌਣ ਸੀ? ਔਸਟੇਜ, ਮਤਲਬ ਜਿਹਦਾ ਡੀ ਐਨ ਏ ਮਿਲਿਆ ਸੀਗਾ, ਜਿਹੜਾ ਫੜਿਆ ਗਿਆ ਸੀਗਾ, ਔਸਟੇਜ ਉਹਦਾ ਭਰਾ ਸੀਗਾ ਅਤੇ ਦੂਜਾ ਉਹਦਾ ਦੋਸਤ ਸੀਗਾ। ਅਤੇ ਉਹਨਾਂ ਨੂੰ ਨਕਸ਼ਾ ਤਿਆਰ ਕਰਕੇ ਦਿੰਦੀ ਆ ਘਰ ਦਾ, ਅਤੇ ਉਹਨੂੰ ਹੀ ਪਤਾ ਸੀਗਾ ਵੀ ਇਹਦੇ ਅਲਾਰਮ ਬੰਦ ਹੋ ਜਾਂਦੇ, ਇਹਦਾ ਗੇਟ ਖੁੱਲ੍ਹਾ ਹੁੰਦਾ ਗਾ, ਅਤੇ ਉਹ ਉੱਦਾਂ ਉੱਦਾਂ ਚਲੇ ਜਾਂਦੇ ਹੈਗੇ, ਬਿਨਾਂ ਗੇਟ ਖੁੱਲ੍ਹਾ ਸੀ, ਅਲਾਰਮ ਬੰਦ ਸੀਗੇ, ਅਤੇ ਚਲੇ ਜਾਂਦੇ ਹੈਗੇ, ਲੁੱਟ ਖੋਹ ਕਰਦੇ ਆ ਉਹ ਪੂਰੀ। ਮਤਲਬ ਵੀ ਇੱਕ ਜਵਾਕਾਂ ਦੇ ਨਾ ਉਹ ਵੀ ਨਹੀਂ ਛੱਡਦੇ, ਮ ਜਿਹੜੇ ਚਿੱਲਰ ਜਿਹੇ ਨਹੀਂ ਜਵਾਕ ਇਕੱਠੇ ਕਰਦੇ ਹੁੰਦੇ, ਉਹ ਵੀ ਨਹੀਂ ਛੱਡੇ ਉਹਨਾਂ ਨੇ। ਸੋਨਾ ਚਾਂਦੀ ਸਭ ਕੁਝ ਲੈ ਕੇ ਤੁਰ ਗਏ ਉਹਦਾ, ਅਤੇ ਸਭ ਕੁਝ ਚੋਰੀ ਕਰ ਲਿਆ ਸੀਗਾ ਉਹਨਾਂ ਨੇ।
ਫਿਰ ਉਹ ਉਹਨੂੰ ਜਾਂਦੇ ਜਾਂਦੇ ਉਹਨੂੰ ਮਾਰ ਵੀ ਗਏ ਸੀਗੇ। ਇਹ ਕਹਾਣੀ ਸੀਗੀ ਇਹਦੀ ਮਤਲਬ ਵੀ ਫਿਰ ਉਹਨੂੰ ਮਤਲਬ ਵੀ ਉਹਨਾਂ ਨੂੰ ਦੋਵਾਂ ਨੂੰ ਉਮਰ ਕੈਦ ਹੋਈ, ਔਸਟੇਜ ਨੂੰ, ਕਟਰੀਨਾ ਦੇ ਭਰਾ ਨੂੰ ਅਤੇ ਉਹਦੇ ਦੋਸਤ ਨੂੰ ਉਮਰ ਕੈਦ ਹੋ ਗਈ ਸੀਗੀ ਅਤੇ ਜਿਹੜੀ ਕਟਰੀਨਾ ਸੀਗੀ ਉਹਨੂੰ ਸਤਾਰਾਂ ਸਾਲ ਦੀ ਸਜ਼ਾ ਸੁਣਾਈ ਆ। ਉਹ ਮਤਲਬ ਹਜੇ ਤੱਕ ਜੇਲ੍ਹ 'ਚ ਆ ਗਈ, ਸ਼ਾਇਦ ਹੁਣ ਬਾਹਰ ਆ ਗਈ ਹੋਵੇ, ਆ ਗਈ ਹੋਵੇ। ਦੋ ਹਜ਼ਾਰ ਬਾਰਾਂ ਦੀ ਘਟਨਾ, ਤੁਸੀਂ ਹਿਸਾਬ ਲਾ ਲਓ, ਦੋ ਹਜ਼ਾਰ ਸਤਾਰਾਂ, ਸਤਾਰਾਂ ਸਾਲ ਦੀ ਸਜ਼ਾ, ਆ ਗਈ ਹੋਊਗੀ ਬਾਹਰ ਹੁਣ ਸ਼ਾਇਦ। ਅਤੇ ਉਹ ਫਿਰ ਉਹਨੂੰ ਸਤਾਰਾਂ ਸਾਲ ਦੀ ਹੋਈ ਸੀਗੀ, ਉਹਨਾਂ ਦੋਨਾਂ ਨੂੰ ਉਮਰ ਕੈਦ ਦੀ ਹੋਈ ਸੀਗੀ। ਇਹ ਹੁਣ ਦੇਖੋ ਤੁਸੀਂ, ਜਨਾਨੀ ਮੌਤ ਦਾ ਕਾਰਨ ਬਣੀ ਆ ਉਹਦੀ, ਉਹਦੀ ਮੌਤ ਦਾ ਕਾਰਨ ਜਨਾਨੀ ਬਣੀ ਆ ਅਤੇ ਉਹਦੇ ਜਿਹੜਾ ਉਹਦਾ ਮਤਲਬ ਵੀ ਬੈਡ ਹੈਬਿਟ ਸੀਗੀ ਜਨਾਨੀ ਬਾਜੀ ਦੀ, ਉਹ ਉਹਨੂੰ ਲੈ ਕੇ ਬਹਿ ਗਈ। ਅਤੇ ਮਤਲਬ ਵੀ ਇਹੀ ਆ ਉਹਦਾ ਅਰਬਪਤੀ ਖਰਬਪਤੀ ਹੋਣ ਦਾ ਫਾਇਦਾ ਕੀ ਨਿਕਲਿਆ? ਅਤੇ ਉਹਦਾ ਪਰਿਵਾਰ ਤਬਾਹ ਹੋ ਗਿਆ ਅਤੇ ਉਹਦੀ ਘਰ ਵਾਲੀ ਇਕੱਲੀ ਰਹਿ ਗਈ। ਉਹਦੀਆਂ ਦੋ ਬੱਚੀਆਂ ਸੀਗੀਆਂ, ਉਹ ਵੀ ਮਤਲਬ ਵੀ ਹੋ ਮਤਲਬ ਵੀ ਪਿਓ ਮਰ ਜੇ ਤਾਂ ਡਿਪਰੈਸ਼ਨ ਮਾੜਾ ਮੋਟਾ ਹੋ ਹੀ ਜਾਂਦਾ ਗਾ, ਚਾਹੇ ਅੱਡ ਹੀ ਰਹਿੰਦੇ ਸੀਗੇ ਇਹ। ਅਤੇ ਇਹ ਕਹਾਣੀ ਸੀਗੀ ਜਨਾਨੀ ਬਾਜ ਬੰਦੇ ਦੀ। ਧੰਨਵਾਦ ਤੁਹਾਡਾ ਨਾਲ ਜੁੜਨ ਲਈ। ਇੱਦੂ ਅਗਾਂਹ।